ਸੰਗਰੂਰ ਦੇ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਨੇ, ਹੁਣ ਦੁਬਾਰਾ ਤੋਂ ਦਿਖਾਉਂਦੇ ਆ ਕਿ ਗ੍ਰੀਨ ਪਰਦੇ ਦੇ ਪਿੱਛੇ ਹੁਣ ਬਹੁਤ ਕੁਝ ਚੱਲਣ ਲੱਗਿਆ ਹੈਗਾ। ਤਸਵੀਰਾਂ ਦੇਖੋ, ਮੈਂ ਚਾਹੂੰ ਕੈਮਰਾਮੈਨ ਨੂੰ ਦਿਖਾਇਆ ਜਾਵੇ ਕਿ ਇਹ ਟਰਾਲੀ ਆ, ਤੁਸੀਂ ਦੇਖੋ ਲੋਹੇ ਦਾ ਸਮਾਨ ਆ, ਪਾਈਪ ਨੇ, ਲੋਹੇ ਦੀਆਂ ਮੋਟੀਆਂ ਲੱਠਾਂ ਨੇ ਜਿਹੜੀਆਂ, ਰਾੜਾਂ ਨੇ ਜਿਹੜੀਆਂ ਉਹ ਰੱਖੀਆਂ ਨੇ, ਕੱਪੜੇ ਰੱਖੇ ਗਏ ਨੇ। ਤੇ ਇਸ ਤੋਂ ਬਾਅਦ ਜੇ ਅੱਗੇ ਜਾਂਦੇ ਹਾਂ ਤਾਂ ਹੁਣ ਇੱਥੋਂ ਅੱਗੇ ਮੀਡੀਆ ਨੂੰ ਜਾਣ ਤੋਂ ਰੋਕ ਦਿੱਤਾ ਗਿਆ ਹੈਗਾ। ਮੀਡੀਆ ਹੁਣ ਨਹੀਂ ਜਾ ਸਕਦਾ, ਪੰਜਾਬ ਦਾ ਮੀਡੀਆ ਅੱਗੇ ਜਾ ਕੇ ਕਵਰੇਜ ਨਹੀਂ ਕਰ ਸਕਦਾ। ਇਹ ਸਾਫ਼ ਤੌਰ ਤੇ ਇਹਨਾਂ ਪੁਲਿਸ ਅਧਿਕਾਰੀਆਂ ਦਾ ਜਿਹੜਾ ਕਹਿਣਾ ਹੈਗਾ, ਕਿਉਂਕਿ ਇਸ ਤੋਂ ਪਹਿਲਾਂ ਪਰਦੇ ਦੇ ਪਿੱਛੇ ਕੀ ਕੁਝ ਚੱਲ ਰਿਹਾ ਹੈਗਾ, ਪਰਦੇ ਦੇ ਪਿੱਛੇ ਕਿਸ ਤਰ੍ਹਾਂ ਦੀ ਕਿਲੇਬੰਦੀ ਹੋ ਰਹੀ ਆ, ਪਰਦੇ ਦੇ ਪਿੱਛੇ ਕਿਸ ਤਰ੍ਹਾਂ ਕਿਸਾਨਾਂ ਨੂੰ ਰੋਕਣ ਦੇ ਲਈ ਇੰਤਜ਼ਾਮ ਕੀਤੇ ਜਾ ਰਹੇ ਨੇ, ਇਹ ਸਭ ਕੁਝ ਇਹ ਗ੍ਰੀਨ ਪਰਦੇ ਦੇ ਪਿੱਛੇ ਹੁੰਦਾ ਸਾਰਾ। ਗ੍ਰੀਨ ਪਰਦੇ ਦਾ ਕਹਿ ਸਕਦੇ ਹਾਂ ਕਿ ਕਮਾਲ ਹੈ ਹੁਣ ਜਿਹੜਾ ਦੇਖਣ ਨੂੰ ਤੁਹਾਨੂੰ ਮਿਲੂਗਾ। ਤੇ ਇਸ ਤੋਂ ਪਿੱਛੋਂ ਜਿਹੜੇ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਜਿਵੇਂ ਕਿ ਜਿਹੜੇ ਪੱਥਰ ਦੇ ਜਿਹੜੇ ਉਹ ਲਗਾਏ ਗਏ ਸੀ ਕੰਕਰੀਟ ਦੇ ਜਿਹੜੇ ਸਲੈਬਾਂ ਨੇ ਜਿਹੜੇ 4-4 ਫੁੱਟ ਉੱਚੀਆਂ ਨੇ, ਤੇ ਉਹਨਾਂ ਦੇ ਉੱਪਰ ਵਿੱਚ ਲੋਹੇ ਦੀਆਂ ਲੱਠਾਂ ਪਾ ਕੇ ਜਿਹੜੀਆਂ ਆਹ ਮੋਟੀਆਂ ਤੁਸੀਂ ਲੱਠਾਂ ਦੇਖ ਸਕਦੇ ਹੋ ਜਿਹੜੀਆਂ ਇਸ ਸਮੇਂ ਟਰਾਲੀ ਦੇ ਵਿੱਚ ਲੱਦੀਆਂ ਹੋਈਆਂ ਨੇ, ਇਹ ਮੋਟੀਆਂ ਲੱਠਾਂ ਉਹ ਸਲੈਬਾਂ ਦੇ ਵਿੱਚ ਸੀਮੈਂਟ ਦੀਆਂ ਸਲੈਬਾਂ ਨੂੰ ਜੋੜਿਆ ਹੋਇਆ ਹੈਗਾ, ਜੋੜ ਕੇ ਤਾਂ ਜੋ ਇੱਕ ਟਰੈਕਟਰ ਆ ਜਿਹੜਾ ਉਹ ਸਲੈਬ ਨੂੰ ਨਾ ਖਿੱਚ ਸਕੇ। ਤਾਂ ਇਸ ਤਰ੍ਹਾਂ ਦੇ ਜਿਹੜੀਆਂ ਲੱਠਾਂ ਨੂੰ ਜੋੜ ਕੇ 4-4 ਫੁੱਟ ਦਾ ਗੈਪ ਪਾਇਆ ਗਿਆ, 4 ਫੁੱਟ ਦੇ ਗੈਪ ਦੇ ਵਿੱਚ ਉਹ ਸੀਮੈਂਟ ਭਰਿਆ ਗਿਆ, ਬਜਰੀ ਰਲਾ ਕੇ ਭਰੀ ਗਈ ਆ। ਉਸ ਤੋਂ ਅੱਗੇ ਫਿਰ ਜਿਹੜੇ ਕੰਟੇਨਰ ਨੇ ਜਿਹੜੇ ਉਹ ਖੜੇ ਕੀਤੇ ਗਏ। ਤੁਸੀਂ ਦੇਖੋ, ਮੈਂ ਚਾਹੂੰਗਾ ਕਿ ਤਸਵੀਰ ਥੋੜਾ ਜ਼ੂਮ ਕਰਕੇ ਦਿਖਾਈ ਜਾਵੇ, ਤੁਸੀਂ ਜ਼ੂਮ ਕਰਕੇ ਦਿਖਾਈ ਜਾਵੇ ਤਾਂ ਹੁਣ ਥੋੜੀ ਦੇਰ ਪਹਿਲਾਂ ਜਿਹੜੀ ਜਦੋਂ ਮੀਡੀਆ ਨੂੰ ਜਾਣ ਤੋਂ ਰੋਕਿਆ ਗਿਆ, ਉਸ ਤੋਂ ਬਾਅਦ ਜਿਹੜੀ ਉਹ ਤੁਹਾਨੂੰ ਦੀਵਾਰ ਨਜ਼ਰ ਆ ਰਹੀ ਆ 4 ਫੁੱਟ ਦੀ, ਉਸ ਦੇ ਉੱਪਰ ਕੰਡਿਆਲੀ ਤਾਰ ਆ ਜਿਹੜੀ ਉਹ ਲਾ ਦਿੱਤੀ ਗਈ ਆ। ਜਿਸ ਤਰ੍ਹਾਂ ਤੁਹਾਨੂੰ ਇੰਟਰਨੈਸ਼ਨਲ ਬਾਰਡਰ ਨੇ ਜਿਹੜੇ ਉਹ ਦਿਖਦੇ ਨੇ, ਇੰਟਰਨੈਸ਼ਨਲ ਬਾਰਡਰ ਵਰਗੀ ਤਸਵੀਰ ਇਸ ਸਮੇਂ ਸੰਗਰੂਰ ਦੇ ਖਨੌਰੀ ਬਾਰਡਰ ਦੇ ਉੱਪਰ ਬਣੀ ਹੋਈ ਹੈ। ਪੁਲਿਸ ਦੇ ਜਵਾਨ ਤਾਇਨਾਤ ਨੇ ਤੇ ਨਾਲ ਦੂਜੇ ਪਾਸੇ ਤੁਸੀਂ ਜ਼ੂਮ ਕਰਕੇ ਦੇਖੋ ਗ੍ਰੀਨ ਪਰਦਾ ਲੱਗਿਆ, ਪਰਦੇ ਦੇ ਪਿੱਛੇ ਉਹ ਇੱਧਰ ਜਿਹੜੇ ਜਵਾਨ ਨੇ ਪੁਲਿਸ ਦੇ ਉਹ ਤਾਇਨਾਤ ਨੇ, ਉਹ ਅੱਗੇ ਨਹੀਂ ਜਾਣ ਦਿੰਦੇ। ਉਸ ਤੋਂ ਪਿੱਛੇ ਲਗਾਤਾਰ JCB ਦੀਆਂ ਆਵਾਜ਼ਾਂ ਨੇ ਜਿਹੜੀਆਂ ਉਹ ਆ ਰਹੀਆਂ ਨੇ। ਰੋਡ ਦੇ ਉੱਪਰ ਜਿਹੜਾ ਕੰਮ ਚੱਲ ਰਿਹਾ, ਜਾਣੀ ਕਿ ਰੋਡ ਨੂੰ ਪੱਕੇ ਤਰੀਕੇ ਦੇ ਨਾਲ ਬਲੌਕ ਕੀਤਾ ਜਾ ਰਿਹਾ ਹੈਗਾ। ਜਿਹੜੇ ਸਾਈਡਾਂ ਦੇ ਉੱਪਰ ਨੇ ਉਹ ਖੱਡੇ ਨੇ ਜਿਹੜੇ ਬਣਾਏ ਗਏ ਨੇ। ਕੁਝ ਲੋਕ ਨੇ ਇੱਥੇ, ਤੁਸੀਂ ਦੇਖੋ ਇਹ ਲੋਕ ਇੱਥੇ ਆ ਰਹੇ ਨੇ, ਲੋਕਾਂ ਨੂੰ ਜਾਣ ਤੋਂ ਰੋਕਿਆ ਗਿਆ। ਬਾਈ ਜੀ, ਕਿੱਥੋਂ ਆਏ ਤੁਸੀਂ? ਤੁਸੀਂ ਕਿੱਥੋਂ ਆਏ ਹੋ?
ਅਸੀਂ ਤਾਂ ਇੱਥੋਂ ਆ, ਖਨੌਰੀ ਤੋਂ।
ਹੁਣ ਅੱਗੇ ਜਾਣਾ ਚਾਹੁੰਦੇ ਤੁਸੀਂ?
ਅੱਗੇ ਜਾਣਾ ਚਾਹੁੰਦੇ ਸੀ, ਫਿਰ ਰਸਤਾ ਬੰਦ ਆ, ਜਾਣ ਦਿੰਦੇ ਨਹੀਂ।
ਇੰਤਜ਼ਾਮ ਕਿਵੇਂ ਲੱਗਦੇ ਨੇ ਜਿਹੜੇ ਤੁਸੀਂ ਦੇਖਦੇ ਹੋ ਕਿ ਹੁਣ ਇੰਤਜ਼ਾਮ ਕਰੇ ਨੇ ਸਲੈਬ?
ਇਹ ਪਹਿਲਾਂ ਨਾਲੋਂ ਵੱਧ ਇੰਤਜ਼ਾਮ ਕਰਤੇ ਆ, ਪਹਿਲਾਂ ਘੱਟ ਸੀ। ਇਹਦਾ ਹੁਣ ਅੱਗੇ ਜਾਣੇ ਨਹੀਂ ਦਿੰਦੇ ਕਿਸੇ ਨੂੰ, ਕੋਈ ਕੰਮ ਪੈ ਜੇ ਕਿੱਥੋਂ ਜਾਈਏ।
ਬਿਲਕੁਲ, ਕੁਝ ਲੋਕ ਜਾ ਰਹੇ ਨੇ ਪਰ ਉਹ ਅੱਗੇ ਨਹੀਂ ਜਾਣ ਦੇਣਗੇ। ਤੁਸੀਂ ਮੈਂ ਦਿਖਾ ਵੀ ਦਿੰਦਾ ਕਿ ਜਦੋਂ ਉਹਨੇ ਜਾ ਰਹੇ ਨੇ ਭਾਵੇਂ ਬੱਚੇ ਨੇ ਨਾਲ, ਪਰ ਇਹਨਾਂ ਨੂੰ ਵਾਪਸ ਜ਼ਰੂਰ ਕਰਿਆ ਜਾਏਗਾ, ਕਿਉਂਕਿ ਕਿਸੇ ਨੂੰ ਵੀ ਅੰਦਰ ਜਾਣ ਦੀ ਜਿਹੜੀ ਇਜਾਜ਼ਤ ਜਿਹੜੀ ਉੱਥੇ ਨਹੀਂ ਹੈਗੀ, ਕਿਉਂਕਿ ਇਸ ਤਰ੍ਹਾਂ ਦੇ ਹਾਲਾਤ ਆਮ ਤੌਰ ਤੇ ਇੰਟਰਨੈਸ਼ਨਲ ਬਾਰਡਰ ਦੇ ਉੱਪਰ ਬਣਦੇ ਨੇ। ਇੰਟਰਨੈਸ਼ਨਲ ਬਾਰਡਰਾਂ ਦੇ ਉੱਪਰ ਤੁਸੀਂ ਨਹੀਂ ਜਾ ਸਕਦੇ। ਉਸੇ ਤਰੀਕੇ ਦੇ ਨਾਲ ਇਹ ਕਿਲੇਬੰਦੀ ਜਿਹੜੀ ਕੀਤੀ ਗਈ ਆ ਹਰਿਆਣਾ ਪੁਲਿਸ ਵੱਲੋਂ ਹਰਿਆਣਾ ਪ੍ਰਸ਼ਾਸਨ ਵੱਲੋਂ, ਹਰਿਆਣਾ ਸਰਕਾਰ ਵੱਲੋਂ, ਤਾਂ ਜੋ ਕੋਈ ਵੀ ਬੱਚਾ ਵੀ ਤੱਕ ਆ ਦੇਖੋ ਤੁਸੀਂ, ਉਹ ਗਏ ਸੀ ਪਰ ਉਹ ਬੱਚੇ ਦੇ ਨਾਲ ਗਏ ਨੇ, ਪਰ ਉਸ ਤੋਂ ਬਾਅਦ ਹੁਣ ਅੱਗੇ ਪੁਲਿਸ ਦੇ ਜਵਾਨ ਖੜੇ ਨੇ ਤਾਂ ਉਹਨਾਂ ਨੂੰ ਉੱਥੋਂ ਵਾਪਸ ਜਿਹੜਾ ਭੇਜਿਆ ਜਾ ਰਿਹਾ। ਕੋਈ ਇਸ ਸਮੇਂ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਵਿਆਹਾਂ ਦਾ ਜਿਹੜਾ ਸੀਜ਼ਨ ਚੱਲ ਰਿਹਾ ਹੈਗਾ, ਕਿਸੇ ਨੇ ਵਿਆਹ ਜਾਣਾ, ਕਿਸੇ ਨੇ ਆਪਣੇ ਜ਼ਰੂਰੀ ਕੰਮਕਾਜ ਜਾਣਾ। ਬਾਈ ਤੁਸੀਂ ਕਿੱਥੋਂ ਆਏ ਜੀ?
ਖਨੌਰੀ ਤੋਂ ਜੀ ਇਸ ਤਾਂ।
ਅੱਛਾ, ਹੁਣ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੇ ਇੰਤਜ਼ਾਮਾਂ ਨੂੰ?
ਇਹ ਇੰਤਜ਼ਾਮ ਗਲਤ ਹੈ ਜੀ, ਇਹ ਤਾਂ ਲੋਕਾਂ ਵਾਸਤੇ। ਜਿਵੇਂ ਜਾਣਾ ਲੋਕਾਂ ਨੇ, ਬਹੁਤ ਦਿੱਕਤ ਆ ਰਹੀ ਹੈ।
ਕਿਸਾਨਾਂ ਨੇ 13 ਤਰੀਕ ਨੂੰ ਜਾਣਾ, ਪਰ 13 ਤੋਂ ਪਹਿਲਾਂ ਹੀ ਇਹ ਲੋਹੇ ਦੀਆਂ ਕਿੱਡੇ ਕਿੱਡੇ ਰਾੜਾਂ ਤੁਸੀਂ ਦੇਖੀਆਂ ਨੇ ਕਦੇ? ਐਡਾ
ਆਹ ਸਾਰਾ ਭੰਨ ਦੇਣਗੇ, ਛੱਡਦੇ ਆ ਸਭ ਭੰਨ ਦੇਣਗੇ, ਲੋਹਾਂ ਦੀ ਰਾੜ ਵੀ ਤੇ ਇਹ ਜਿਹੜੇ ਬੈਕਰੇਡ ਬਣਾ ਰੱਖੇ ਨੇ ਇਹ ਵੀ ਸਾਰੇ ਭੰਨ ਦੇਣਗੇ, ਇਹਨਾਂ ਨੂੰ ਛੱਡਦੇ ਨਹੀਂ ਹੈਗੇ। ਪਹਿਲਾਂ ਵੀ ਭੰਨੇ ਸੀ, ਹੁਣ ਵੀ ਭੰਨ ਦੇਣਗੇ। ਲੋਕ ਕਿਸਾਨਾਂ ਨੇ ਤਾਂ ਆਪਣੇ ਹੱਕ ਮੰਗਣੇ ਨੇ, ਇਹ ਤਾਂ ਗਲਤ ਹੈ ਇਹਨਾਂ ਦਾ ਬਿਲਕੁਲ।
ਪਰ ਉਹਨਾਂ ਨੂੰ ਹੋਰ ਤਰੀਕੇ ਨਾਲ ਵੀ ਰੋਕਿਆ ਜਾ ਸਕਦਾ ਇਸ ਤਰ੍ਹਾਂ ਪੈਸੇ ਦੀ ਬਰਬਾਦੀ।
ਹਾਂ, ਇਹ ਪੈਸੇ ਦੀ ਬਰਬਾਦੀ ਹੈ, ਲੋਕ ਵੀ ਪਰੇਸ਼ਾਨ ਨੇ, ਆਉਣ ਜਾਣ ਵਾਲੇ ਵੀ ਪਰੇਸ਼ਾਨ ਨੇ, ਬਹੁਤ ਦਿੱਕਤ ਹੈ ਸਾਰਿਆਂ ਨੂੰ। ਇਹਦਾ ਕੋਈ ਹੋਰ ਉਪਰਾਲਾ ਕਰਨਾ ਚਾਹੀਦਾ ਹੈ।
ਸਾਫ਼ ਤੌਰ ਤੇ ਕੁਝ ਲੋਕ ਇੱਦਾਂ ਹੀ ਲੰਘ ਰਹੇ ਨੇ, ਕਿਉਂਕਿ ਜਦੋਂ ਤੁਸੀਂ ਕੰਕਰੀਟ ਦੇ ਨਾਲ ਸੀਮੈਂਟ ਦੀਆਂ ਸਲੈਬਾਂ ਲਾ ਕੇ ਇਸ ਤਰ੍ਹਾਂ ਦੇ ਇੰਤਜ਼ਾਮ ਕਰਦੇ ਹੋ, ਜਦੋਂ ਬਾਅਦ ਦੇ ਵਿੱਚ ਇਹਨਾਂ ਨੂੰ ਤੋੜਿਆ ਜਾਏਗਾ ਤਾਂ ਬੜਾ ਮੁਸ਼ਕਲ ਹੋਏਗਾ, ਕਿਉਂਕਿ ਇਹ ਚੀਜ਼ਾਂ ਇਹ ਪਹਿਲਾਂ 2020 'ਚ ਦੇਖਣ ਨੂੰ ਮਿਲੀਆਂ ਸੀ, ਜਦੋਂ ਮਿੱਟੀ ਦੇ ਨਾਲ ਵੱਡੇ ਵੱਡੇ ਪੱਥਰ ਧਰੇ ਗਏ ਸੀ, ਪਰ ਕਿਸਾਨਾਂ ਵੱਲੋਂ ਤੋੜ ਕੇ ਦਿੱਲੀ ਟਿੱਕਰੀ ਬਾਰਡਰ, ਸਿੰਘੂ ਬਾਰਡਰ ਉਹ ਕਿਸਾਨ ਪਹੁੰਚੇ। ਹੁਣ ਦੇਖਣਾ ਹੋਏਗਾ ਕਿ ਕੱਲ੍ਹ ਜਦੋਂ ਕਿਸਾਨ ਆਉਣਗੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਇਹਨਾਂ ਬਾਰਡਰਾਂ ਦੇ ਉੱਪਰ ਬਣਨਗੇ। ਵਿੱਕੀ ਬੱਲਰ, Punjab Tak, ਸੰਗਰੂਰ।